ਕਰਦੇ ਤੁਸੀਂ? ਪੁਲਿਸ ਤਾਂ ਹਮੇਸ਼ਾ ਹੀ ਆਪਣੇ ਪੀਅਰਸ ਨੂੰ ਬਚਾਏਗੀ। ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਅੱਜ ਤੱਕ ਕੀਤੀ ਹੈ। ਚਰਨਜੀਤ ਸ਼ਰਮਾ ਦੀ ਤੇ ਈਵਨ ਐਕਸਟੈਂਸ਼ਨ ਹੋਣ ਲੱਗੀ ਸੀ।
ਹੂੰ ਨਹੀਂ, ਅੱਜ ਜਿਹੜਾ ਇੰਸਪੈਕਟਰ ਪ੍ਰਦੀਪ ਹੈ, ਜਿਹੜਾ ਕਿ ਮੇਨ ਅਕਿਊਜ਼ਡ ਹੈ ਬਹਿਬਲ ਕਲਾਂ case, he stands promoted as D S P.
ਜਦੋਂ Pradeep was the main accused.
ਹੂੰ
ਪ੍ਰਦੀਪ ਨੇ ਮੇਰੀ ਇਨਕੁਆਇਰੀ ਦੇ ਵਿੱਚ ਉਹਦਾ ਮੈਂ ਰੋਲ ਕਮੈਂਟ ਕੀਤਾ ਆਪਣੀ ਇਨਕੁਆਇਰੀ ਦੇ ਵਿੱਚ।
ਹੂੰ
He was the person who was monitoring everybody, every witness appearing before the inquiry, because in uh, unguarded moment he said before me ਕਿ ਮੈਨੂੰ ਪਤਾ ਜੀ ਕੌਣ ਕੌਣ ਤੁਹਾਡੇ ਕੋਲ ਪੇਸ਼ ਹੋਇਆ ਉੱਥੇ ਗੁਰਦੁਆਰੇ ਦੇ ਵਿੱਚ।
ਹੂੰ ਤੁਹਾਡੀ ਇਨਕੁਆਇਰੀ ਦੇ ਜਿਹੜੇ ਵੀ ਪੇਸ਼ ਹੋ ਰਹੇ ਸੀ, ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਸੀ।
ਹਾਂ ਹਾਂ, ਨਜ਼ਰ ਰੱਖ ਰਿਹਾ ਸੀ ਉਹ, ਔਰ he is the main accused ਜਿਹਨੂੰ ਕਿ ਆਈ ਵਿਟਨੈਸ ਨੇ ਕਿਹਾ ਕਿ ਇਹਨੇ ਗੋਲੀ ਚਲਾਈ ਹੈ ਔਰ ਉਹਨੂੰ ਇਹਨਾਂ ਨੇ ਅਕੰਪਲਿਸ ਬਣਾ ਕੇ ਉਹਨਾਂ ਨੂੰ ਪ੍ਰਮੋਸ਼ਨਾਂ ਦੇ ਦਿੱਤੀਆਂ।
ਹੂੰ ਹੂੰ
ਕੀ ਜਸਟਿਸ ਐਕਸਪੈਕਟ ਕਰਦੇ ਹੋ ਤੁਸੀਂ?
ਹੂੰ ਤੇ ਕੋਈ ਵੀ ਆਵਾਜ਼ ਨਹੀਂ ਚੁੱਕ ਰਿਹਾ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਪੋਲੀਟੀਕਲ ਪਾਰਟੀ ਨੇ ਇਹ ਵਿਸ਼ੇ ਚੁੱਕੇ ਨਹੀਂ ਅੱਜ ਤੱਕ।
ਮੈਂ ਹੈ ਹੀ ਨਹੀਂ ਕਿਤੇ ਇਹਨਾਂ ਦੇ ਹਿੰਮਤ ਹੀ ਨਹੀਂ।
ਹੂੰ ਹੂੰ
ਮਤਲਬ ਮੈਂ ਸਮਝਦਾ ਹਾਂ, ਪਹਿਲੀ ਗੱਲ ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪੁਲਿਸ ਅਫਸਰਾਂ ਨੇ ਆਪਣਾ ਬੁਲਟ ਰੱਖ ਛੱਡੇ, ਛੇ ਛੇ ਮਹੀਨੇ, ਅੱਠ ਅੱਠ ਮਹੀਨੇ ਉਹ ਪਏ ਰਹੇ, ਇਨਵੈਸਟੀਗੇਸ਼ਨ ਕੀਤੀਆਂ ਹੀ ਨਹੀਂ, ਕਿਸੇ ਨੇ ਕੋਈ ਕੁਐਸਚਨ ਨਹੀਂ ਕੀਤਾ, ਕਿਸੇ ਇੰਜਰਡ ਵਿਟਨੈਸ ਨੂੰ ਐਗਜ਼ਾਮਿਨ ਨਹੀਂ ਕੀਤਾ ਇਹਨਾਂ ਨੇ।
ਹੂੰ ਹੂੰ ਹੂੰ
ਇਹ ਤਾਂ ਜਾ ਕੇ ਉਦੋਂ ਜਦੋਂ ਮੇਰੀ ਇਨਕੁਆਇਰੀ 'ਚ ਮੈਂ ਡੀਐਸਪੀ ਨੂੰ ਬੁਲਾ ਕੇ ਪੁੱਛਿਆ ਵੀ ਤੂੰ ਬਹਿਬਲ ਕਲਾਂ ਵਾਲੇ ਦੱਸ ਅੱਗੇ ਇੱਕ ਇਨਕੁਆਇਰੀ ਕੀ ਕੀਤੀ ਹੈ, they had not moved even an inch and they started sending the weapons at that time for forensic examination.
ਹੂੰ
ਮਤਲਬ ਇਹ ਤਾਂ ਬਿਲਕੁਲ ਹੀ ਇੰਟਰਸਟਿਡ ਨਹੀਂ ਸੀ ਪੁਲਿਸ ਵਾਲੇ ਕਿਸੇ ਨੂੰ ਫਸਾਉਣ ਵਿੱਚ ਜਾਂ ਉਹਨਾਂ ਨੂੰ ਫਸਾਉਣ ਚ ਨਹੀਂ, ਮਤਲਬ ਉਹਨਾਂ ਨੂੰ ਰੀਅਲ ਕਲਪ੍ਰਿਟ ਨੂੰ ਲੱਭਣ।
ਹੋਲਡ them to accountable. ਜੀ ਜੀ ਹੂੰ
ਅਦਰਵਾਈਜ਼ ਤੁਸੀਂ ਕਿਉਂ ਦੋ ਬੰਦਿਆਂ ਦਾ ਇਹਨਾਂ ਨੂੰ ਇੱਥੇ ਇੰਨੇ ਪੁਲਿਸ ਅਫਸਰ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਕਿਹਨੇ ਗੋਲੀ ਚਲਾਈ ਹੈ ਤੇ ਕਿਹਦੇ ਕਿਹੜੇ ਕਾਰਨ ਚੱਲਿਆ?
ਹੂੰ
ਸਾਰਿਆਂ ਨੂੰ ਪਤਾ ਇਹਨਾਂ ਨੂੰ, ਇੰਟਰਨਲੀ ਸਾਰਿਆਂ ਨੂੰ ਪਤਾ, ਨਹੀਂ ਦੱਸਣਗੇ ਤੁਹਾਨੂੰ।
ਹੂੰ ਬਿਲਕੁਲ ਜੀ, ਪਤਾ ਸਭ ਨੂੰ ਹੁੰਦਾ, ਪੁਲਿਸ ਨੂੰ ਕੀ ਨਹੀਂ ਪਤਾ ਹੁੰਦਾ, ਹਨਾ?
ਹਾਂ, ਬਿਲਕੁਲ ਠੀਕ ਹੈ।
ਉਹ ਵੱਖਰੀ ਗੱਲ ਹੈ ਵੀ।
ਮੈਂ ਇਹ ਸਮਝਦਾ ਹਾਂ ਕਿ ਜਸਟਿਸ ਪਰਮਾਤਮਾ ਕਰੇਗਾ, ਇਸ ਵਿੱਚ ਕੋਈ ਅਦਾਲਤ ਨਹੀਂ ਕਰੇਗੀ, ਕੋਈ ਮੇਰਾ ਖਿਆਲ ਸ਼ਾਇਦ।
ਹੂੰ ਸਰਕਾਰ।